ਬਾਬਾ ਵਡਭਾਗ ਸਿੰਘ ਦੇ ਪੜਾਅ ਦੇ ਉੱਤੇ ਡੇਰਾ ਸਾਹਿਬ, ਇੱਥੇ ਸੇਵਾ ਨਿਭਾ ਰਹੀਆਂ। ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਫੌਜਾਂ ਦੀ ਡਿਊਟੀ ਲੱਗੀ ਆ ਤੇ ਇੱਥੇ ਸਾਡੇ ਵੀਰ ਜੀ ਆਏ ਆ ਤੇ ਇਹਨਾਂ ਨਾਲ ਬਚਨ ਬਿਲਾਸ ਚੱਲ ਰਹੇ ਜੀ ਸਾਡੇ। ਇੱਥੇ ਬਾਬਾ ਵਡਭਾਗ ਸਿੰਘ ਆਇਆ ਇੱਥੇ ਬੇਰ ਸਾਹਿਬ, ਇੱਥੇ ਆਣ ਕੇ ਬਾਬਾ ਵਡਭਾਗ ਸਿੰਘ ਜੀ ਨੇ ਤਪ ਸਥਾਨ ਹੈ ਇਹਨਾਂ ਦਾ, ਇੱਥੇ ਉਹਨਾਂ ਨੇ ਇੱਥੇ ਬੰਦਗੀ ਕੀਤੀ ਆ। ਸਤਾਰਾਂ ਸਾਲ ਛੇ ਮਹੀਨੇ ਇੱਥੇ ਉਹਨਾਂ ਨੇ ਤਪ ਸਥਾਨ ਹੈ ਉਹਨਾਂ ਦਾ, ਇੱਥੇ ਤਪ ਕਰਦੇ ਰਹੇ, ਕਮਾਈ ਕਰਦੇ ਰਹੇ, ਆਪਣੇ ਘਾਲਣਾ ਘਾਲਦੇ ਰਹੇ ਆ ਗੁਰੂ ਮਹਾਰਾਜ ਨਾਲ, ਪਰਮੇਸ਼ਰ ਨਾਲ ਜੁੜ ਕੇ। ਇੱਥੋਂ ਹੀ ਕਿਸੇ ਦਾ ਜਿਹੜਾ ਤੇ ਜਾਲੀ ਇੱਕ ਬੱਕਰੀਆਂ ਚਾਰਦਾ ਸੀ, ਜਦੋਂ ਪਹਿਲੇ ਦਿਨ ਆਣ ਕੇ ਬੈਠੇ ਆ, ਅੱਜ ਵੀ ਇੱਕ ਬੱਕਰੀਆਂ ਚਾਰਦਾ ਸੀ, ਉਹਨੇ ਆਣ ਕੇ ਬਾਬਾ ਜੀ ਨੂੰ ਆਖਿਆ ਕਿ ਤੁਸੀਂ ਸੰਤ ਜੀ ਇੱਥੇ ਬਹਿ ਗਏ ਜੋ, ਇੱਥੇ ਤੇ ਬੜਾ ਤਗੜਾ ਇੱਕ ਦੇਹ ਰਹਿੰਦਾ ਵਾ ਜਿਹਨੇ ਤੁਹਾਨੂੰ ਖਾ ਜਾਣਾ ਵਾ, ਤੇ ਤੁਸੀਂ ਇੱਥੋਂ ਅੱਗੇ ਚੱਲ ਜਾਓ ਤੇ ਕਿਤੇ ਪੜਾਅ ਲਾ ਲਿਓ, ਇੱਥੇ ਨਾ ਰਹੋ। ਤੇ ਬਾਬਾ ਜੀ ਨੇ ਉਹਨਾਂ ਨੂੰ ਉੱਤਰ ਦਿੱਤਾ ਵੀ ਨਹੀਂ, ਅੱਜ ਆਉਣ ਤੋਂ ਜਿਹੜਾ ਆਉਂਦਾ ਵਾ, ਅਸੀਂ ਆਪੇ ਉਹਦੇ ਨਾਲ ਨਜਿੱਠਾਂਗੇ। ਉਹ ਬਾਬਾ ਨਾਹਰ ਸਿੰਘ ਵੀਰ ਆਇਆ, ਨਾਲ ਮੀਂਹ, ਨਾਲ ਹਨੇਰੀ, ਝੱਖੜ ਬਹੁਤ ਕੁਝ ਲੈ ਕੇ ਆਇਆ, ਪਰ ਗੁਰੂ ਸਾਹਿਬ ਦੇ ਦੁਆਲੇ ਜਿਹੜਾ ਸੀਗਾ ਸੁਰੱਖਿਆ ਕਵਚ ਸੀਗਾ, ਇੱਥੇ ਤਪ ਕਰਨ ਦੇ, ਕਿਉਂਕਿ ਉਹਨਾਂ ਨੂੰ ਤੇ ਤੱਤੀ ਵਾ ਨਹੀਂ ਲੱਗ ਸਕਦੀ। ਤੇ ਉਹਨਾਂ ਮਹਾਰਾਜ ਨੇ ਸਭ ਕੁਝ ਹਨੇਰੀਆਂ ਝੱਖੜ ਮੁੜ ਕੇ ਪ੍ਰਗਟ ਹੋ ਗਿਆ ਬਾਬਾ ਜੀ ਦੇ ਸਾਹਮਣੇ। ਬਾਬਾ ਜੀ ਨੇ ਆਪਣੇ ਮਤਲਬ ਕਿ ਤੇਜ ਤਪ ਦੇ ਨਾਲ ਉਹਨਾਂ ਨੂੰ ਇੱਕ ਬਾਲਕ ਬਣਾ ਕੇ ਤੇ ਪਿੰਜਰੇ ਵਿੱਚ ਪਾ ਲਿਆ ਗਿਆ। ਪਿੰਜਰੇ 'ਚ ਪਾ ਕੇ ਉਹਨਾਂ ਨੂੰ ਤੇ ਲੱਡੂ ਦਿੱਤਾ। ਪਹਿਲਾਂ ਲੱਡੂ ਦੇ ਕੇ ਉਹਨਾਂ ਨੇ ਉਹਨੂੰ ਪਿੰਜਰੇ 'ਚ ਪਾ ਲਿਆ ਇੱਕ ਬਾਲਕ ਬਣਾ ਕੇ, ਪਿੰਜਰੇ 'ਚ ਕੈਦ ਕਰ ਲਿਆ। ਫਿਰ ਉਹਨਾਂ ਨੇ ਕੁਛ ਚਿਰ ਕੈਦ ਰਿਹਾ, ਉਹਨੇ ਫਿਰ ਰੀਣਾ ਮੰਨੀਆਂ, ਕਿਉਂਕਿ ਉਹ ਖੂਨ ਖਾ ਰਹੀ ਸੀਗਾ, ਬੰਦਿਆਂ ਦਾ ਸ਼ਿਕਾਰ ਕਰਦਾ ਸੀਗਾ ਉਹ, ਜਾਨਵਰ ਬੰਦਾ ਜੋ ਵੀ ਉਹਨੂੰ ਮਿਲਦਾ ਛਕ ਜਾਂਦਾ ਸੀਗਾ, ਕਿਸੇ ਵੀ ਉਹਨੂੰ ਗੱਲ ਦੀ ਇਹੋ ਜਿਹੀ ਸੰਕੋਚ ਨਹੀਂ ਸੀ। ਪਹਿਲਾ ਪ੍ਰਣ ਹੀ ਬਾਬਾ ਜੀ ਨੇ ਇਹੀ ਕਰਾਇਆ ਕਿ ਤੂੰ ਮੀਟ ਛੱਡ। ਉਹਨੇ ਮਹਾਂ ਮਹਾਂਪੁਰਸ਼ਾਂ ਮੈਂ ਫਿਰ ਕੀ ਛਕੂੰਗਾ? ਉਹਨੇ ਕਿਹਾ ਵੀ ਇੱਥੇ ਆਇਆ ਕਰਨੇ ਲੋਕ ਦੁਖੀ ਦੁਖੀ ਆ, ਓੜੀ ਧੋਲੀ ਧਾਰ ਆ, ਉੱਥੇ ਆਪਣਾ ਜਾ ਕੇ ਤੂੰ ਆਸਣ ਲਾ ਲਾ। ਉੱਥੇ ਜਾ ਕੇ ਆਸਣ ਲਾ ਕੇ ਤੂੰ ਤੇ ਆਪਣਾ ਉੱਥੇ ਜਿਹੜਾ ਕੋਈ ਬਦਰੂਹਾਂ ਆਉਂਦੀਆਂ ਵਾ, ਤੁਸੀਂ ਉਹਨਾਂ ਨੂੰ ਕੈਚ ਕਰ ਕਰਕੇ ਤੇ ਛਕੀ ਜਾਣਾ, ਆਪਣਾ ਮ- ਕੈਦ ਕਰੀ ਜਾਣਾ ਤੇ ਛਕੀ ਜਾਣਾ ਵਾ, ਉਹਨਾਂ ਨੂੰ ਫੜ ਫੜ ਕੇ ਤੁਸੀਂ ਮਾਰਨਾ ਛਕਣਾ ਵਾ। ਉਹਨੇ ਸੱਤ ਬਚਨ ਜੀ, ਸੱਤ ਬਚਨ ਲੈ ਕੇ ਉੱਥੇ ਚਲ ਗਿਆ ਬਾਬਾ ਜੀ। ਇੱਥੇ ਫਿਰ ਤਪ ਸਥਾਨ ਤੇ ਤਪ ਕਰਦੇ ਰਹੇ। ਉਸ ਤੋਂ ਬਾਅਦ ਬਾਬਾ ਜੀ ਇੱਥੇ ਕਿਸੇ ਸਿੱਖ ਹੀ ਕੋਈ, ਉਹਨੇ ਅਰਦਾਸ ਬੇਨਤੀ ਕੀਤੀ ਬਾਬਾ ਜੀ ਦੇ ਅੱਗੇ ਕਿ ਮੇਰਾ ਬੇੜਾ ਡੁੱਬਦਾ ਜਾਣ ਡਿਆ ਤੇ ਮੇਰਾ ਬੇੜਾ ਬੰਨੇ ਲਾ ਦਿਓ।
ਮਹਾਂਪੁਰਸ਼ਾਂ ਨੇ, ਬਾਬਾ ਜੀ ਨੇ ਕੀਤਾ ਇੱਥੋਂ ਵੀ ਸਮਾਧਾ ਲਾਇਆ, ਸਰੀਰ ਛੱਡ ਗਿਆ, ਸਮਾਧਾ ਲਾਇਆ, ਜਾ ਕੇ ਉਹ ਸਿੱਖ ਦਾ ਬੇੜਾ ਬੰਨੇ ਲਾਇਆ। ਉੱਥੇ ਕੋਈ ਸਮਾਂ ਲੱਗ ਗਿਆ ਬਾਬਾ ਜੀ ਨੂੰ। ਇੱਧਰ ਦੇ ਜਿਹੜੇ ਬੀਬੀ ਜੀ ਇੱਥੇ ਸੀਗੇ, ਹੋਰ ਸਿੰਘ ਹੈ- ਗੁਰੂ ਸੇਵਕ ਇੱਥੇ ਸੀਗੇ, ਪਰ ਉਹਨਾਂ ਦੀ ਕੋਈ ਵਾਹ ਨਾ ਜਾਣ ਦਿੱਤੀ। ਉਹਨਾਂ ਤੀਜੇ ਦਿਨ ਸੰਸਕਾਰ ਕਰ ਦਿੱਤਾ ਬਾਬਾ ਜੀ ਦੇ ਸਰੀਰ ਦਾ। ਬਾਬਾ ਜੀ ਦੇ ਸਰੀਰ ਦਾ ਸੰਸਕਾਰ ਕਰ ਦਿੱਤਾ। ਉਧਰੋਂ ਬਾਬਾ ਜੀ ਘੋੜੇ ਤੇ ਚੜ੍ਹੇ ਆਉਂਦੇ, ਉਹਨਾਂ ਨੇ ਵੇਖਿਆ, ਓਹੋ, ਇਹ ਤੇ ਸਾਡੇ ਸਰੀਰ ਦਾ ਸੰਸਕਾਰ ਕਰ ਦਿੱਤਾ ਗਿਆ। ਉਹਨਾਂ ਨੇ ਉੱਥੋਂ ਹੀ ਫਿਰ ਘੋੜਾ ਮਤਲਬ ਕਿ ਦਰਸ਼ਨ ਦੇ ਕੇ ਇੱਥੇ ਗੁਰਦੁਆਰਾ ਲਾਗੇ ਆ ਆਖਰੀ ਦਰਸ਼ਨ ਗੁਰਦੁਆਰਾ ਸਾਹਿਬ ਆ, ਉਹਦਾ ਇਦਾਂ ਨਾਂ ਕਰਕੇ ਆ। ਤੇ ਉੱਥੋਂ ਫਿਰ ਮ- ਬਾਬਾ ਜੀ ਨੇ ਦਰਸ਼ਨ ਦੇ ਕੇ ਮੁੜ ਕੇ ਨਹੀਂ ਲੋਪ ਹੋ ਗਏ ਮੁੜ ਕੇ ਇਸ ਦੁਨੀਆ ਦੇ ਉੱਤੋਂ। ਇੰਨਾ ਹੀ ਬੋਲਦੇ ਦਾਸ ਤੋਂ ਕੁਝ ਗਲਤੀਆਂ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।